ਅਮਰੀਕਾ ਦੇ ਵਿੱਚ ਭਿਆਨਕ ਤੂਫਾਨ ਆ ਚੁੱਕਿਆ। ਬਵੰਡਰ ਨੇ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ। ਵਿਨਾਸ਼ਕਾਰੀ ਤੂਫਾਨ ਆ ਜਿਹੜਾ ਅਮਰੀਕਾ ਦੇ ਵਿੱਚ ਚੱਲਿਆ, ਜਿਸ ਦੀਆਂ ਕਿ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਮੱਧ ਅਮਰੀਕਾ ਨੂੰ ਜਿਹੜਾ ਤਬਾਹ ਕਰਕੇ ਰੱਖ ਦਿੱਤਾ। ਲੋਕਾਂ ਦੇ ਕੰਮਕਾਜ, ਗੱਡੀਆਂ, ਇੱਥੋਂ ਤੱਕ ਕਿ ਜਿਹੜੇ ਲੋਕਾਂ ਦੇ ਮਕਾਨ ਨੇ, ਸਾਰਾ ਕੁਝ ਢਹਿ ਢੇਰੀ ਕਰ ਦਿੱਤਾ ਗਿਆ। ਤਸਵੀਰਾਂ ਬਹੁਤ ਜ਼ਿਆਦਾ ਸੈਂਸਿਟਿਵ ਨਿਕਲ ਕੇ ਸਾਹਮਣੇ ਆਈਆਂ ਨੇ। ਕੁੱਲ ਮਿਲਾ ਕੇ ਅਮਰੀਕਾ ਦੇ ਮੁੱਖ ਸ਼ਹਿਰ ਮਸੂਰੀ, ਕੈਂਟਕੀ, ਇਲੀਨੋਇਸ ਤੇ ਇੰਡੀਆਨਾ ਨੂੰ ਜਿਹੜਾ ਵੱਡੇ ਪੱਧਰ ਤੇ ਤਬਾਹ ਕਰਨ ਦੀ ਜਿਹੜੀ ਰਿਪੋਰਟ ਆ, ਉਹ ਨਿਕਲ ਕੇ ਸਾਹਮਣੇ ਆਈ ਆ। ਬਹੁਤ ਕੁਝ ਜਿਹੜਾ ਤਹਿਸ ਨਹਿਸ ਕਰ ਦਿੱਤਾ। ਲੋਕਾਂ ਦੇ ਜਿਹੜੇ ਘਰ-ਬਾਰ ਨੇ, ਸਾਰਾ ਕੁਝ ਉਜਾੜ ਕੇ ਰੱਖ ਦਿੱਤਾ। ਵੱਡੇ ਵੱਡੇ ਜਿਹੜੇ ਦਰਖਤ ਨੇ, ਉਹ ਵੀ ਜੜ੍ਹਾਂ ਤੋਂ ਪੁੱਟ-ਪੁੱਟ ਕੇ ਸੁੱਟ ਦਿੱਤੇ ਗਏ ਨੇ। ਕਿੰਨਾ ਭਿਆਨਕ ਤੂਫਾਨ ਹੋਵੇਗਾ ਕਿ ਵੱਡੇ ਵੱਡੇ ਦਰਖਤ ਗੱਡੀਆਂ ਦੇ ਉੱਪਰ ਸੁੱਟ ਦਿੱਤੇ ਗਏ ਨੇ। ਸਾਰੀ ਟ੍ਰੈਫਿਕ, ਸਾਰਾ ਜਿਹੜਾ ਇਹ ਕੁੱਲ ਮਿਲਾ ਕੇ ਜਿੰਨੇ ਜਿਹੜੇ ਸ਼ਹਿਰ ਤੁਹਾਨੂੰ ਨਾਮ ਗਿਣਾਏ ਨੇ, ਜਿਸ ਦੇ ਵਿੱਚ ਕਿ ਮਸੂਰੀ, ਕੈਂਟਕੀ, ਇਲੀਨੋਇਸ, ਇੰਡੀਆਨਾ, ਸਾਰੇ ਤਬਾਹ ਕਰਕੇ ਰੱਖ ਦਿੱਤੇ ਨੇ। ਤੇ ਇਹਨਾਂ ਸ਼ਹਿਰਾਂ ਦੇ ਵਿੱਚ ਕੁੱਲ ਮਿਲਾ ਕੇ 25 ਲੋਕਾਂ ਦੀ ਇਸ ਤੂਫਾਨ ਦੇ ਵਿੱਚ, ਵਿਨਾਸ਼ਕਾਰੀ ਬਵੰਡਰ ਦੇ ਵਿੱਚ ਮੌਤ ਵੀ ਹੋ ਚੁੱਕੀ ਹੈ।